ਤੇ ਮੀਂਹ ਆਉਣ ਨਾਲ ਦੇਖੋ ਜੀ ਹੁਸ਼ਿਆਰਪੁਰ ਹੋਇਆ ਪਾਣੀ ਪਾਣੀ, ਚੈੱਕ ਕਰ ਸਕਦੇ ਹੋ ਜੀ ਕਿੰਨਾ ਹੀ ਤੇਜ਼ ਮੀਂਹ। ਤੇ ਮੈਂ ਕਲੈਕਸ਼ਨ ਲਈ ਜਾ ਰਿਹਾ ਆ, ਸੈਂਪਲ ਕਲੈਕਸ਼ਨ ਲਈ। ਤੇ ਆ ਦੇਖੋ ਜੀ ਗਲੀ, ਇਹ ਗਲੀ ਆ ਜੀ ਹੁਸ਼ਿਆਰਪੁਰ। ਆ ਜੀ ਹੁਸ਼ਿਆਰਪੁਰ ਦੀ ਨਲੋਈਆਂ ਚੌਂਕ ਨੇੜੇ ਦੀ ਗਲੀ, ਚੈੱਕ ਕਰੋ ਜੀ ਕਿੱਡੇ ਡੂੰਘੇ ਡੂੰਘੇ ਤੇ ਬਾਰਿਸ਼ ਦਾ ਪਾਣੀ ਹੋ ਜਾਂਦਾ ਆ, ਚੈੱਕ ਕਰੋ।
ਬਹੁਤ ਹੀ ਨਰਕ ਜ਼ਿੰਦਗੀ ਜੀ ਜੀ ਰਹੇ ਆ।
ਅੱਛਾ ਜੀ।
ਆਹ ਦੁਕਾਨਾਂ ਮੂਹਰੇ ਦੇਖ ਲਓ, ਇਹ ਸਾਡੇ ਘਰ ਆ, ਬੱਚੇ ਸਾਡੇ ਟਿਊਸ਼ਨ ਤੇ ਜਾਣ ਨੂੰ ਬੈਠੇ ਘਰ ਦੇ ਵਿੱਚ।
ਹਾਂਜੀ।
ਨਾ ਕੋਈ।
ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਾਕੀ ਦੋਸਤੋ ਸਵੇਰ ਸਵੇਰ ਦਾ ਟਾਈਮ ਆ, ਕਾਫੀ ਤੇਜ਼ ਬਾਰਿਸ਼ ਲੱਗੀ ਹੋਈ ਆ, ਯਾਨੀ ਕਿ ਠੰਡਾ ਮਾਹੌਲ ਹੋਇਆ ਪਿਆ ਬਿਲਕੁਲ, ਚੈੱਕ ਕਰ ਸਕਦੇ ਹੋ ਜੀ। ਤੇ ਸਾਹਮਣੇ ਦੇਖੋ ਜੀ ਪਰਨਾਲਾ ਕਿੱਦਾਂ ਵਗ ਰਿਹਾ, ਯਾਨੀ ਕਿ ਕਾਫੀ ਤੇਜ਼ ਬਾਰਿਸ਼ ਲਗਾਤਾਰ ਦੋ ਢਾਈ ਘੰਟੇ ਹੋ ਗਏ ਪ- ਪੈਂਦੀ ਨੂੰ। ਤੇ ਬਾਕੀ ਆਪਾਂ ਹੁਣ ਜਾ ਰਹੇ ਆ ਜੀ। ਤੇ ਮੀਂਹ ਆਉਣ ਨਾਲ ਦੇਖੋ ਜੀ ਹੁਸ਼ਿਆਰਪੁਰ ਹੋਇਆ ਪਾਣੀ ਪਾਣੀ, ਚੈੱਕ ਕਰ ਸਕਦੇ ਹੋ ਜੀ ਕਿੰਨਾ ਹੀ ਤੇਜ਼ ਮੀਂਹ ਪਿਆ ਹੋਇਆ। ਇਸ ਟਾਈਮ ਖੜਾ ਮੈਂ ਹੁਸ਼ਿਆਰਪੁਰ ਸਿਵਲ ਹਸਪੀਟਲ ਦੇ ਨੇੜੇ ਔਰ ਬੱਸ ਸਟੈਂਡ ਦੇ ਲਾਗੇ। ਲੋ ਜੀ ਲੱਗ ਚੁੱਕਾ ਜੀ ਮੀਂਹ ਬਾਹਰ ਬੜੇ ਜੋਰਾਂ ਸ਼ੋਰਾਂ ਤੇ। ਦੋਸਤੋ ਅਸੀਂ ਇਸ ਟਾਈਮ ਆਏ ਹੋਏ ਆ ਹੁਸ਼ਿਆਰਪੁਰ ਤੇ ਮੈਂ ਕਲੈਕਸ਼ਨ ਲਈ ਜਾ ਰਿਹਾ ਆ, ਸੈਂਪਲ ਕਲੈਕਸ਼ਨ ਲਈ। ਤੇ ਆ ਦੇਖੋ ਜੀ ਗਲੀ, ਇਹ ਗਲੀ ਆ ਜੀ ਹੁਸ਼ਿਆਰਪੁਰ ਹਰੀ ਫਾਸਟ ਫੂਡ ਦੇ ਨਾਲ ਦੀ ਗਲੀ ਆ ਬਿਲਕੁਲ। ਪਾਣੀ ਦੇਖੋ ਜੀ ਕਿੰਨਾ ਕਿੰਨਾ, ਬਾਈਕ ਵੀ ਦੇਖੋ। ਹੁਸ਼ਿਆਰਪੁਰ ਪੂਰਾ ਪਾਣੀ ਪਾਣੀ ਹੋਇਆ ਪਿਆ ਜੀ, ਚੈੱਕ ਕਰੋ ਜੀ। ਉਹ ਲੋ ਜੀ ਆਪਣਾ ਹੁਸ਼ਿਆਰਪੁਰ। ਉੱਪਰ ਬੱਦਲ ਚੈੱਕ ਕਰੋ ਜੀ। ਆ ਜੀ ਹੁਸ਼ਿਆਰਪੁਰ ਦੀ ਨਲੋਈਆਂ ਚੌਂਕ ਨੇੜੇ ਦੀ ਗਲੀ, ਚੈੱਕ ਕਰੋ ਜੀ ਕਿੱਡੇ ਡੂੰਘੇ ਡੂੰਘੇ ਤੇ ਬਾਰਿਸ਼ ਦਾ ਪਾਣੀ ਹੋ ਜਾਂਦਾ ਆ, ਚੈੱਕ ਕਰੋ। ਮੇਰੀ ਬਾਈਕ ਦੇਖੋ ਕਿੰਨੀ ਭਰੀ ਹੋਈ ਹੈ। ਹਾਂਜੀ ਮੈਂ ਇਸ ਟਾਈਮ ਖੜਾ ਜੀ ਹੁਸ਼ਿਆਰਪੁਰ ਨਲੋਈਆਂ ਚੌਂਕ ਦੇ ਨੇੜੇ। ਉਹ ਦੇਖੋ ਜੀ ਸੜਕ ਦਾ ਯਾਨੀ ਕਿ ਸੜਕ ਕਿੰਨੀ ਉੱਚੀ ਹੈ ਤੇ ਗਲੀ ਦੇਖੋ ਜੀ ਕਿੰਨੀ ਨੀਵੀਂ ਆ। ਤੇ ਮੋਟਰਸਾਈਕਲ ਦੇਖੋ ਜੀ ਕਿੰਨਾ ਖੁੱਭਿਆ ਹੋਇਆ ਥੱਲੇ ਪਾਣੀ ਦੇ ਵਿੱਚ। ਦੇਖੋ ਜੀ ਆਹ ਬਣਾਈਆਂ ਜੀ ਗਲੀਆਂ, ਸੜਕ ਤੋਂ ਨੀਵੀਆਂ, ਪਾਣੀ ਸਾਰਾ ਗਲੀ ਦੇ ਵਿੱਚ ਆ ਰਿਹਾ ਜੀ। ਤੁਹਾਨੂੰ ਥੋੜੀ ਵੀਡੀਓ ਦਿਖਾਉਂਦਾ ਮੈਂ ਕਿੰਨਾ ਕੁ ਡੂੰਘਾ ਪਾਣੀ ਹੈਗਾ ਆ। ਲਓ ਜੀ ਸਾਹਮਣੇ ਸਕੂਟਰੀ ਚੈੱਕ ਕਰੋ।
ਦੇਖੋ ਜੀ, ਗਲੀ ਦੇ ਦੂਜੇ ਪਾਸੇ ਆ ਚੁੱਕਾ ਆ ਤੇ ਇੱਧਰ ਵੀ ਸੇਮ ਇਹੀ ਹਾਲ ਆ। ਦੇਖੋ, ਗੰਦਾ ਪਾਣੀ ਜਮ੍ਹਾਂ ਹੋਇਆ ਪਿਆ ਨਾਲੀ ਦੇ ਵਿੱਚ ਤੇ ਨਿਕਲ ਵੀ ਨਹੀਂ ਰਿਹਾ। ਮਾੜੇ ਹਾਲਾਤ ਆ ਬਿਲਕੁਲ ਜੀ ਇਸ ਗਲੀ ਦੇ। ਇਹ ਨਲੋਈਆਂ ਚੌਂਕ ਤੋਂ ਜਦੋਂ ਆਪਾਂ ਜਾਂਦੇ ਆ ਜੀ ਪੁਲ ਵਾਲੀ ਸਾਈਡ ਨੂੰ, ਬਿਲਕੁਲ ਨਾਲ ਹੀ ਖੱਬੇ ਹੱਥ ਨੂੰ ਗਲੀ ਪੈਂਦੀ ਆ, ਪਹਿਲੀ ਗਲੀ ਨਲੋਈਆਂ ਚੌਂਕ ਦੇ। ਲਓ ਜੀ ਦੇਖੋ, ਇਹ ਹਾਲ ਆ ਆਪਣੇ ਹੁਸ਼ਿਆਰਪੁਰ ਦੇ। ਹਾਂਜੀ, ਲੰਘ ਗਿਆ ਭਾਜੀ। ਆ ਜੀ ਦੂਜੀ ਗਲੀ, ਇੱਧਰ ਵੀ ਸੇਮ ਆਹੀ ਹਾਲ ਆ, ਰੋਡ ਤੋਂ ਨੀਵੀਂ। ਚੈੱਕ ਕਰੋ ਜੀ। ਚਲੋ ਇਹ ਤਾਂ ਫਿਰ ਵੀ ਪਾਣੀ ਇੰਨਾ ਡੂੰਘਾ ਹੈ ਨਹੀਂ, ਜੇ ਕਿਸੇ ਨੇ ਆਉਣਾ ਜਾਣਾ ਹੋਵੇ ਬੱਸ ਫਿਰ ਤਾਂ ਹੋ ਹਟਿਆ ਕੰਮ। ਇਹ ਵੀ ਰੋਡ ਤੋਂ ਨੀਵੀਂ ਗਲੀ ਹੈ ਜੀ। ਨਾਲੀਆਂ ਦਾ ਖਰੇ ਨਿਕਾਸ ਬੰਦ ਹੋ ਜਾਂਦਾ, ਪਤਾ ਨਹੀਂ ਕੀ ਹੋ ਜਾਂਦਾ ਜਿਸ ਨਾਲ ਪਾਣੀ ਇੰਨਾ ਜਮ੍ਹਾਂ ਹੋ ਜਾਂਦਾ ਜੀ। ਪਿੱਛੇ ਆ ਜੀ ਆਪਣੇ ਨਲੋਈਆਂ ਚੌਂਕ ਤੇ ਇਸ ਸਾਈਡ ਪੈ ਜਾਂਦਾ ਜੀ ਭੰਗੀ ਪੁਲ। ਲੋ ਜੀ, ਤੇ ਲੋਕਲ ਅੰਕਲ ਹੁਣੀ ਇਹਨਾਂ ਨਾਲ ਗੱਲਬਾਤ ਹੋਈ ਆ। ਅੰਕਲ ਜੀ, ਦੱਸੋ ਜੀ ਇਸ ਬਾਰੇ ਕੀ ਹੋ ਰਿਹਾ ਰੋਜ਼ ਰੋਜ਼?
ਇਹ ਰੋਜ਼ ਦਾ ਕੰਮ ਆ ਜੀ।
ਫੋਨ ਬੰਦ ਕਰਿਓ। ਹਾਂਜੀ
ਬਰਸਾਤ ਜਲੰਧਰ ਹੁੰਦੀ ਹੈ ਤਾਂ ਪਾਣੀ ਇੱਥੇ ਹੁੰਦਾ ਹੈ।
ਹਾਂਜੀ।
ਤਾਂ ਅਸੀਂ ਬਹੁਤ ਹੀ ਨਰਕ ਜ਼ਿੰਦਗੀ ਦੀ ਜੀ ਰਹੇ ਹਾਂ।
ਅੱਛਾ ਜੀ।
ਆਹ ਦੁਕਾਨਾਂ ਮੂਹਰੇ ਦੇਖ ਲਓ, ਇਹ ਸਾਡੇ ਘਰ ਵਾ, ਬੱਚੇ ਸਾਡੇ ਟਿਊਸ਼ਨ ਤੇ ਜਾਣ ਨੂੰ ਬੈਠੇ ਘਰ ਦੇ ਵਿੱਚ, ਨਾ ਕੋਈ ਬਾਹਰ ਆ ਸਕਦਾ, ਨਾ ਬਾਹਰੋਂ ਅੰਦਰ ਜਾ ਸਕਦੇ।
ਹਾਂਜੀ
ਸਾਡਾ ਰੋਜ਼ ਦਾ ਕੰਮ ਆ।
ਹਾਂਜੀ ਹਾਂਜੀ ਬਿਲਕੁਲ ਜੀ। ਆ ਦੁਕਾਨਾਂ।
ਜੋ ਗੱਲ ਤੁਹਾਨੂੰ ਕਹੀ ਆ ਵੀ ਮੀਂਹ ਜਲੰਧਰ ਹੁੰਦਾ, ਪਾਣੀ ਇੱਥੇ ਹੁੰਦਾ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਸਾਡਾ ਇੰਨਾ ਬੁਰਾ ਹਾਲ ਆ ਇਹਨਾਂ ਲੋਕਾਂ ਦਾ, ਨਾ ਸਾਡੀ ਸਰਕਾਰ ਕੋਈ ਸੁਣਾਈ ਕਰਦਾ, ਨਾ ਕੋਈ ਹੋਰ ਕਰਦਾ।
ਅੱਛਾ ਜੀ।
ਰੋਡ ਵੀ ਟੁੱਟ ਜਾਣਾ, ਸੜਕ ਵੀ ਟੁੱਟ ਜਾਣੀ ਹੈ, ਬਣਾਉਣੀ ਆ।
ਆ ਦੇਖੋ ਜੀ, ਦੁਕਾਨਾਂ ਮੂਹਰੇ ਪਾਣੀ ਦੇਖੋ ਜੀ ਕਿੰਨਾ, ਉਹ ਤੱਕ ਪਾਣੀ ਪਾਣੀ ਆ ਜੀ।
ਆਹ ਦੇਖ ਲਓ, ਰੋਡ ਤੇ ਪਾਣੀ ਖੜਾ ਹੈ।
ਛਿੱਟੇ ਪੈਂਦੇ ਆ ਅੰਦਰ ਨੂੰ ਤੇ ਦੁਕਾਨਾਂ ਦਾ ਸਮਾਨ ਖਰਾਬ ਹੋ ਰਿਹਾ ਜੀ। ਤੇ ਅੰਕਲ ਜੀ, ਹੋਰ ਦੱਸੋ ਕਿੱਦਾਂ ਸੁਣਵਾਈ ਹੋ ਰਹੀ ਕਿ ਨਹੀਂ ਹੋ ਰਹੀ ਸਾਡੀ?
ਕੋਈ ਨਹੀਂ ਜੀ ਸੁਣਦਾ, ਇਹ ਸਾਰਿਆਂ ਨੂੰ ਕਹਿੰਦੇ ਆ, ਕੋਈ ਨਹੀਂ ਸੁਣਾਈ।
ਅੱਛਾ ਜੀ।
ਤਾਂ ਇਹ ਆ ਵੀ ਸਾਰਿਆਂ ਨੂੰ ਪਤਾ, ਲੋਕੀ ਲੰਘਦੇ ਵੜਦੇ, ਅਫਸਰ ਵੀ ਲੰਘਦੇ, ਪ੍ਰਸ਼ਾਸਨ ਵੀ ਲੰਘਦਾ, ਸਭ ਨੂੰ ਪਤਾ ਹੈਗਾ ਆ।
ਹਾਂਜੀ ਹਾਂਜੀ।
ਜਿਹੜਾ ਕੋਈ ਤਕੜਾ ਹੈ ਉਹ ਤਾਂ ਉੱਚਾ ਕਰ ਲਓ, ਜਿਹੜਾ ਗਰੀਬ ਆ ਮੇਰੇ ਵਰਗਾ ਉਹ ਕੀ ਕਰੂਗਾ?
ਅੰਕਲ ਜੀ, ਮੈਂ ਉਹੀ ਦੱਸ ਕੇ ਹਟਿਆ ਕਿ ਨਾਲੀਆਂ ਆ ਸੌਰੀ ਗਲੀਆਂ ਸੜਕ ਤੋਂ ਨੀਵੀਆਂ ਆ, ਇੱਦਾਂ ਤਾਂ ਹੁੰਦਾ ਨਹੀਂ ਕਦੀ ਵੀ।
ਮੇਨ ਮੇਨ ਗਲੀ ਦੇ ਵਿੱਚ ਹੈਗਾ ਛੇ ਇੰਚੀ ਦਾ ਪੈਪ, ਮੇਨ ਦੇ ਵਿੱਚ ਪਾਇਆ ਨੌ ਇੰਚੀ ਦਾ।
ਅੱਛਾ, ਗਲੀ 'ਚ ਛੇ ਇੰਚੀ ਦਾ ਆ।
ਹਾਂਜੀ, ਤਾਂ ਦੱਸੋ ਪਾਣੀ ਕਿੱਦਾਂ ਗਟਰ ਦੇ ਵਿੱਚ ਜਾਊਗਾ? ਗਟਰ ਦਾ ਵੀ ਉਲਟਾ ਨਿਕਲਦਾ ਪਾਣੀ।
ਹਾਂਜੀ ਦੋਸਤੋ, ਦੱਸ ਰਹੇ ਆ।
ਇਹ ਹੁਣ ਪੈਰਾਂ ਨੂੰ ਆ ਸਾਡੇ ਖਾਜ ਹੋਈ ਆ, ਦੇਖੋ ਜ਼ਖਮ ਆਹ ਦੇਖੋ ਕਿੱਦਾਂ, ਆਹ ਦੇਖੋ, ਇਹ ਸਾਡੇ ਪਾਣੀ ਨੇ ਸਾਰਾ ਕੁਝ ਹੋ ਰਿਹਾ।
ਠੀਕ ਆ, ਠੀਕ ਆ ਜੀ। ਛੇ ਇੰਚੀ ਪਾਈਪ ਗਲੀ 'ਚ ਆ ਤੇ ਬਾਹਰ ਨੌ ਇੰਚੀ ਹੈ ਨਾ।
ਨੌ ਇੰਚੀ ਦਾ ਪੈਪ, ਗਟਰ ਵੀ ਪਾਣੀ ਨਹੀਂ ਚੱਕ ਰਿਹਾ ਪੂਰਾ।
ਲਓ ਜੀ, ਇਹ ਇਹੋ ਜਿਹੀ ਗਟਰ ਵੀ ਨਹੀਂ ਬਣੇ, ਇਹੋ ਜਿਹੀ ਨਾਇਨਸਾਫੀ ਹੋ ਰਹੀ ਹੈ ਜੀ। ਆ
ਇਹ ਨਾਲਾ ਲੋਕਾਂ ਨੇ ਮੂਹਰੋਂ ਭਰਤੀ ਵਾ ਪਾ ਪਾ ਕੇ। ਆਹ ਨਾਲਾ ਹੈ ਜੀ, ਇਹ ਤੇ ਲੱਖਾਂ ਰੁਪਈਆ ਲੱਗਾ, ਇਹਦਾ ਕੀ ਫਾਇਦਾ ਬਣਾਉਣ ਦਾ?
ਦੇਖ ਲਓ ਜੀ, ਨਾਲਾ ਵੀ ਬਲੋਕ ਆ, ਨਾਲਾ ਬੰਦ ਕੀਤਾ ਹੋਇਆ ਜੀ।
ਨਾਲਾ ਮੂਹਰੋਂ ਵੀ ਬੰਦ ਵਾ, ਮੂਹਰੇ ਚੌਂਕ 'ਚ ਪਾਣੀ ਨਹੀਂ ਜਾ ਰਿਹਾ, ਕਿਸੇ ਪਾਸੇ ਨਿਕਾਸੀ ਨਹੀਂ ਹੈ।
ਦੇਖ ਸਕਦੇ ਸਾਹਮਣੇ ਨਲੋਈਆਂ ਚੌਂਕ ਆ ਹੋ ਰਿਹਾ ਜੀ। ਕਮੀ ਦੇਖ ਲਓ ਕਿੱਥੇ ਆ ਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕਮੀ ਕਿੱਥੇ ਹੋ ਸਕਦੀ ਆ।
ਹਾਂ, ਤੇ ਚਲੋ ਦੋਸਤੋ, ਫਿਰ ਤੁਹਾਨੂੰ ਮਿਲਦੇ ਆ ਅਗਲੀ ਕਿਸੇ ਹੋਰ ਵੀਡੀਓ 'ਚ। ਜੋ ਵੀ ਤੁਹਾਨੂੰ ਹੁਸ਼ਿਆਰਪੁਰ ਦਾ ਕੁਝ ਗੰਦਾ ਇਲਾਕਾ ਬਣਿਆ ਹੋਇਆ, ਉਹ ਆਪਾਂ ਦਿਖਾਇਆ। ਇੱਥੋਂ ਕੋਈ ਕਮੀ ਕਿਸੇ 'ਚ ਰਹੀ ਹੋਊਗੀ ਤਾਂ ਹੀ ਬਣਿਆ ਜੀ ਇਹੋ ਜਿਹਾ ਇਲਾਕਾ, ਨਹੀਂ ਤਾਂ ਵੀ ਬਾਕੀ ਪਾਸੇ ਸਾਰੇ ਸਹੀ ਆ ਜੀ। ਚਲੋ, ਤੁਹਾਨੂੰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਅੰਕਲ ਹੁਣੀ ਆਪਣੀ ਪਰੇਸ਼ਾਨੀ ਦੱਸ ਦਿੱਤੀ ਸਾਨੂੰ। ਅੰਕਲ ਹੁਣੀ ਕਹਿੰਦੇ ਸਾਰੇ ਬੰਦੇ ਪਰੇਸ਼ਾਨ ਆ ਦੋਨਾਂ ਗਲੀਆਂ ਦੇ, ਤੇ ਇਹੋ ਜਿਹਾ ਹਾਲ ਹੋਇਆ ਪਿਆ ਜੀ ਹੁਸ਼ਿਆਰਪੁਰ ਨਲੋਈਆਂ ਚੌਂਕ ਦਾ। ਹਾਂਜੀ ਦੋਸਤੋ, ਮੈਂ ਆ ਚੁੱਕਾ ਲੈਬ ਤੇ, ਤੇ ਬਾਕੀ ਤੁਸੀਂ ਦੇਖ ਹੀ ਲਿਆ ਆਪਣਾ ਹੁਸ਼ਿਆਰਪੁਰ ਦਾ ਮਾਹੌਲ। ਵੈਸੇ ਤਾਂ ਹੁਸ਼ਿਆਰਪੁਰ ਦੇ ਕਾਫੀ ਸਾਰੇ ਇਲਾਕੇ ਇੱਦਾਂ ਹੋਣਗੇ ਜੋ ਮੀਂਹ ਦੇ ਵਿੱਚ ਬਹੁਤ ਜ਼ਿਆਦਾ ਮਾੜਾ ਹਾਲ ਹੁੰਦਾ ਹੋਣਾ ਆ, ਪਰ ਜੋ ਮੇਰੀ ਨਿਗਾਹ ਦੇ ਵਿੱਚ ਆਏ ਮੈਂ ਤਾਂ ਤੁਹਾਨੂੰ ਉਹੀ ਦਿਖਾਏ ਆ, ਕਿਉਂਕਿ ਮੈਂ ਸੈਂਪਲ ਕਲੈਕਸ਼ਨ ਲਈ ਗਿਆ ਸੀਗਾ ਤੇ ਮੈਨੂੰ ਦੇਖ ਕੇ ਬੜਾ ਅਜੀਬ ਲੱਗਾ ਕਿ ਪੈਦਲ ਆ ਰਹੇ ਸੀਗੇ ਅੰਕਲ ਹੁਣੀ, ਭਾਜੀ ਹੁਣੀ ਇੱਕ, ਤੇ ਜੋ ਕਿ ਵਿੱਚੋਂ ਜੁੱਤੀਆਂ ਉਤਾਰ ਕੇ ਫਿਰ ਗੰਦਾ ਪਾਣੀ, ਜਿੱਦਾਂ ਨਾਲੀਆਂ ਦਾ ਪਾਣੀ ਜਮ੍ਹਾਂ ਹੋਇਆ ਹੁੰਦਾ, ਉਸ ਪਾਣੀ ਵਿੱਚੋਂ ਪੈਦਲ ਨਿਕਲ ਰਹੇ ਸੀਗੇ, ਜੋ ਦੇਖ ਕੇ ਮੈਨੂੰ ਬਹੁਤ ਅਜੀਬ ਲੱਗਾ। ਮੈਂ ਕਿਹਾ ਇਹ ਵੀਡੀਓ ਬਣਾਉਣੀ ਚਾਹੀਦੀ ਆ। ਚਲੋ, ਅਸੀਂ ਜੋ ਵੀਡੀਓ ਬਣਾਉਂਦੇ ਆ ਜਾਂ ਸੋਸ਼ਲ ਮੀਡੀਆ ਤੇ ਐਕਟਿਵ ਆ, ਅਸੀਂ ਤੁਹਾਡੇ ਮੂਹਰੇ ਇੱਦਾਂ ਦੀਆਂ ਚੀਜ਼ਾਂ ਲੈ ਕੇ ਆਉਂਦੇ ਆ ਜੋ ਜਿੱਦਾਂ ਪ੍ਰਸ਼ਾਸਨ ਦੀ ਨਿਗਾਹ 'ਚ ਨਹੀਂ ਆਉਂਦੀਆਂ ਜਾਂ ਲੋਕਾਂ ਦੀ ਨਿਗਾਹ 'ਚ ਨਹੀਂ ਆਉਂਦੀਆਂ, ਅਸੀਂ ਵੀਡੀਓ ਦੇ ਜ਼ਰੀਏ ਲੈ ਕੇ ਆਉਂਦੇ ਆ। ਹਾਂਜੀ, ਬਾਕੀ ਚਲੋ ਆਪਣਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਸੀਗਾ, ਦਿਖਾਉਣ ਦਾ ਸੀਗਾ, ਤੇ ਵੀਡੀਓ ਪ੍ਰਸ਼ਾਸਨ ਤੱਕ ਪਹੁੰਚ ਜਾਵੇ ਤੇ ਆਪਣਾ ਇਹਨਾਂ ਲੋਕਾਂ ਦਾ ਸਾਰਾ ਹੱਲ ਹੋ ਜਾਵੇ, ਕਿਉਂਕਿ ਮੈਨੂੰ ਬਹੁਤ ਗੰਦਾ ਲੱਗਾ ਜਿੱਦਾਂ ਵਿੱਚੋਂ ਨਿਕਲ ਰਹੇ ਸੀਗੇ, ਪੈਦਲ ਤੁਰ ਕੇ ਨਿਕਲਦੇ ਪਏ ਸੀਗੇ। ਕਹਿੰਦੇ ਕਿ ਕਾਫੀ ਦਿਨ ਪਾਣੀ ਇੱਥੇ ਇੱਦਾਂ ਹੀ ਰਹਿੰਦਾ ਆ, ਨਾਲੀਆਂ ਬਲੋਕ ਹੋਈਆਂ ਪਈਆਂ ਆ। ਇਸ ਲਈ ਮੈਂ ਵੀਡੀਓ ਦੇ ਜ਼ਰੀਏ ਸਾਰਾ ਕੁਝ ਦੱਸਿਆ ਹੋਇਆ। ਅੰਕਲ ਹੁਣੀ ਵੀ ਚਲੋ ਦੱਸ ਦਿੱਤਾ ਕਿ ਇੱਦਾਂ ਇੱਦਾਂ ਹੁੰਦੀ ਆ, ਬੱਚਿਆਂ ਨੂੰ ਆਉਣ ਜਾਣ ਵੇਲੇ, ਟਿਊਸ਼ਨ ਵੇਲੇ ਆਉਣ ਜਾਣ ਵੇਲੇ ਜਾਂ ਸਕੂਲ ਜਾਣ ਵੇਲੇ ਦਿੱਕਤ ਆਉਂਦੀ ਆ। ਉਸ ਗਲੀ ਦੇ ਯਾਨੀ ਕਿ ਬੱਚੇ ਜਾਂ ਕਿਸੇ ਨੇ ਵੀ ਜਾਣਾ ਹੋਵੇ ਪੈਦਲ, ਬਹੁਤ ਦਿੱਕਤ ਹੁੰਦੀ ਆ। ਤੇ ਚਲੋ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੁਹਾਨੂੰ ਇਹੋ ਜਿਹੀਆਂ ਵੀਡੀਓਜ਼ ਮਿਲਦੀਆਂ ਰਹੋਗੀਆਂ ਹੁਸ਼ਿਆਰਪੁਰ ਨਾਲ ਰਿਲੇਟਡ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।